ਜਦ ਉਹ ਦਾ ਯਾਦ ਪਹਿਲਾ ਜਿਹੇ ਉੱਥੇ ਕੁੰਦੇ ਰਹਿਆ ਨਾ ਪੜਦੇ ਵੀ ਰਹੇ ਹਾਲ ਵੀ ਬੰਦੇ ਰਹੇ ਤੇ ਉਦੋਂ 18 ਸਾਲ ਦੇ ਹੋਗੇ ਜਦੋਂ ਅਸੀਂ ਡੇਰੇ ਆਏ ਆ ਮੈਨੂੰ ਅੰਦਾਜ਼ਾ ਪੂਰਾ ਅੰਦਾਜ਼ਾ ਜਾਨ ਦੇ ਦੂਜੇ ਦੂਜੇ ਨੇ ਲੋਕਾਂ ਦੇ ਹਨ ਮੇਰੇ ਕੋਲ ਆ ਜਾ ਇੰਨੇ ਤੜਕੇ ਦੇ ਸਾਲਾਂ ਆ ਦਸਾਂ ਮੇਰੇ ਕੋਲ ਆ ਜਾ ਪਹਿਲੀ ਵਾਰ ਜਦ ਦਸਾਂ ਕੋ ਗਿਆ ਜੇ ਡੰਗਰ ਵੀ ਹੈ ਜਿੱਥੇ ਰਵੋ

ਏ ਵੀ ਅਗਰ ਰਖਾ ਲੀਏ ਮੁੰਡਿਆਂ ਚ ਮੈਂ ਨਹੀਂ ਸਕਿਆ ਇਰਾਦਾ ਪੜਨੀ ਜਾਣਾ ਚਾਹ ਅਧਿਕਾਰ ਲੈਣਾ ਬਾਬੇ ਦੇ ਕੋਲ ਬਹਿਣਾ ਬਾਬੇ ਨੇ ਮੈਨੂੰ ਉਹ ਗੱਲਾਂ ਦੱਸਣੀਆਂ ਜਿਹੜੀਆਂ ਬੜੇ ਬੜੇ ਸਿਆਣੇ ਬੰਦੇ ਦੱਸਦੇ। ਸ਼ੌਕਾਰ ਸੀ। ਬਾਬਾ ਜੀ ਸਾਹਿਬ ਸ਼ੌਕਾਰ ਸੀ। ਪੈਸੇ ਵੀ ਲੋਕਾਂ ਨੂੰ ਦਿੱਤ। ਬਹਾਓ ਸਭ ਸਭ ਕੁਝ ਸੀ। ਇਸੇ ਤਰ੍ਹਾਂ ਆ ਗਏ ਦਾ। ਉਹ ਉਹ ਯਾਰ ਜ਼ਮੀਨ ਕਿਹੜੀ ਚੋਕੇ ਕਰਨੀ ਆ ਐਸਾ ਉਹ ਯਾਰ ਜਾਂਦੇ ਰਹੇ ਆ ਮੈਂ ਤਾਂ ਥਾ ਦਾ ਪਤਾ ਹੈ ਭਾਈ ਸਾਹਿਬ ਦਾ ਜਾਂਦਾ ਸਮੀ ਲੰਦਾ ਕਿ ਤੇ ਪਿੰਡਾਂ ਦਾ ਵੀ ਪਤਾ ਹੈ ਉਹ ਕੋਈ ਪੜਾਈ ਦੀ ਕਿਸ ਤਰ੍ਹਾਂ ਦੀ ਮੈਂ ਕਿਹਾ ਇੱਕ ਨੰਬਰ ਪੜਾਈ ਦੇ ਵਿੱਚ ਇੱਕ ਨੰਬਰ ਜੇ ਨਹੀਂ ਤੇ ਕਾਟੋ ਕੱਢ ਲੈਣ ਦੇ ਵੇਹਲਾ ਨੇ ਪਹਿਜੋ ਪਹਿਜੋ ਕਰਾ ਚਲੀ ਸੀ ਮੁੰਡੇ ਬਾਜੇ ਕੋਲੀ ਜੀ ਮੰਡੀਟਰੀ ਰਹਿ ਜਾਂਦਾ ਮੈਂ ਮੰਡੀਟਰੀ ਜਾ ਕਿੰਨਾ ਸਮਾਂ ਹੈ ہاں ਜੀ ਪਤਾ ਜਦੋਂ ਜਾਇਦਾ ਸਾਰੀ ਛੱਡ ਕੇ ਆਣੀ ਪਈ ਉਹ ਬੰਦ ਹੋਈ ਗਿਆ ਮੈਂ ਮੇਰੇ ਦਿਲ ਤੋਂ ਬਾਗ ਦੇ ਕੋਈ ਗੱਲ ਨਹੀਂ ਆਈ ਮਾਇਆ ਦਾ ਪੰਜਾਬੀ ਨਹੀਂ ਨਾ ਮੈਂ ਮੈਂ ਮਾਇਆ ਦਾ ਪੰਜਾਬੀ ਨਹੀਂ ਸੀ ਤਾਂ ਮੇਰੇ ਦਿਲ ਤੇ ਕੋਈ ਗੱਲ ਨਹੀਂ ਆਈ ਹੁਣ ਐਸੇ ਕਰਕੇ ਮੈਂ ਬਚਿਆਦਾ ਕਿੰਨੀ ਉਮਰ ਹੋਣ ਚੀਤ ਕੋਹਨ ਤੱਕ ਹੋ ਚੀਤ ਉਹਨਾਂ ਜਨਮਿਆਂ ਜਾਂਦਾ ਹੋਣਤਾ ਕਰੋ ਨਹੀਂ ਇਹ ਤਾਂ ਗੱਲ ਆਈ ਮੈਨੂੰ ਮਾਇਆ ਚਾਹੀਦੀ ਆ ਮੈਨੂੰ ਉਹ ਕਰਨ ਆਇਆ ਕਰਨ ਕੋਈ ਬਾਸ ਆ ਸਾਰਾ ਕੁਛ ਛੱਡ ਗਿਆ ਉਹ ਛੱਡ ਆ ਜੇ ਇੱਥੇ ਵੀ ਇਹ ਹੋਈ ਆ ਲੈ ਮੈਂ ਰੋਟੀ ਖਾਣ ਨਾ ਦੇ ਤਾਂ ਜਾਨੀ ਪੀਣ ਨਾ ਤੇਰਾ ਬਦਲਾ ਨਹੀਂ ਦੇ ਰਿਹਾ ਝੂਠ ਬੋਲਣਾ ਨਹੀਂ ਕੀ ਕੋ ਆ ਕੇ ਮੈਨੂੰ ਝੂਠ ਬੋਲ ਪੈਸੇ ਲੈ ਲੈ ਤੇ ਮੈਂ ਤੇਦੀ ਮਾਂ ਦੀ ਵਿਉੜੀ ਕਰਦਾ ਝੂਠ ਬੋਲਣਾ ਪਰ ਵਾਸਤੇ ਕਿੰਨੇ ਦੀ ਜੀ ਉਧਰ ਯਾਰ ਸਾਡੇ ਪੰਜ ਜੀ ਸਾਨ ਹੇ ਜਦੋਂ ਆਇਆ ਨ ਪੰਜ ਜੀ ਮਾ ਤੇ ਪਿਓ ਦੇ ਤੇ ਨਹੀਂ ਆ ਦੋਇ ਭਰਾ ਤੇ ਇੱਕ ਬੈਣ ਤੇ ਇਆਂ ਕਿ ਕਿਸ ਠੀਕ ਹੋ ਰਹੀ ਵੀ ਆ ਸੀ ਕਾ ਮੇ ਇਸ ਵਾਰ ਤੇ ਉਹਨੇ ਨਾਲ ਗੱਲ ਕੀਤੀ ਸਾਡੇ ਘਰ ਦੇ ਵਿੱਚ ਬਾਪ ਸਾ ਮੇਰਾ ਜਿਹੜਾ ਨਾ ਉਹ 55 ਸਾਲ ਮੇ ਮਰੀ ਗਿਆ ਪਰ ਉਹ ਜਦੋਂ ਸੋਇਆ ਸੀ ਯਾਨੀ ਉਹ ਵੀ ਉਹ ਹੁਣ ਮਾ ਤੇ ਲੰਗਾਂਦਾ ਸਨ ਜਦੋਂ ਅਸੀਂ ਉਥੋਂ ਆਏ ਸਨ ਫਿਰ 15 18 ਤੱਕ ਰੱਖ ਗਿਆ ਸਨ ਦੇਲਿਓ ਲਾਰੋਆਲ ਲਾਰੋਆ ਦੂਰ ਨਹੀਂ ਪਿੰਡ ਤਾਂ ਕਿਹੜਾ ਸੀ ਉਹ ਪਿੰਡ ਸਾਡਾ ਤੇ ਮੈਂ ਅੱਗੇ ਦੱਸ ਚੁੱਕਾ ਇੱਕ ਵਾਰੀ ਉਹ ਆਖਣਗੇ ਭਈ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਕਿਹਨੇ ਤੰਗ ਕੀਤਾ ਸਾਨੂੰ ਬੰਦਾ ਦੱਸੋ ਜਿਹੜੇ ਬੰਦੇ ਤੁਹਾਨੂੰ ਆ ਗਿਆ ਬੇਟੇ ਜਿਆਲੇ ਨੇ ਦੱਸਿਆ ਯੋਨ ਵੜਾ ਦਿਆਂਗੇ ਤੇ ਤੁਸੀਂ ਕਿਹੋ ਜਿਹਾ ਜਲਦੀ ਉਹ ਚਾਚੇ ਇਹਨਾਂ ਨੇ ਦੱਸਿਆ ਆਖਣਗੇ ਮੇਰੇ ਰਿਸ਼ਤੇਦਾਰ ਤੇ ਸਾਰੇ ਗਏ ਤੁਰ ਉਹ ਨਾਲ ਜਿੱਥੇ ਥੋੜੇ ਜਿਹੇ ਰਿਸ਼ਤੇਦਾਰੀ ਵੀ ਕਰ ਲਈਆਂ। ਬਾਬਾ ਜੀ ਨੇ ਸਾਰਾ ਕੁਝ ਛੱਡਾਇਆ ਇਹ ਤੇ ਆਣ ਕੇ ਦੁਬਾਰਾ ਫੇਰ ਬਣਾਉਣਾ ਪਿਆ। ਇਹ ਸਭ ਕੁਝ ਆ ਜਿੱਥੇ ਬੈਠਾ ਦਾ ਸਭ ਕੁਝ ਮੁੱਲ ਨਹੀਂ ਲਿਆ ਬਣਾਇਆ। ਅਧਿਰੇ ਬੜੀ ਤਗੜੀ ਕੀ ਕੰਮ ਕੀਤਾ ਫਿਰ ਅਧਿਰੇ ਮੈਂ ਤੇ ਕੰਮ ਕਪੜੇ ਦਾ ਕਰਦਾ ਤੇ ਮੇਰੇ ਤੋਂ ਛੋਟੇ ਜਿਹੜੇ ਉਹ ਲੋਹੇ ਦਾ ਕਾਰੀਗਰ ਸੀ। ਇਹਦੇ ਪਣਿਆੜ ਮੇਲੀ ਉਹਨਾਂ ਕੱਲੇ ਨਹੀਂ ਬਣਾਇਦੀ। ਇਹ ਤੇ ਜਾ ਕੇ ਵੇਖਿਆ ਜੀ। نہیس سو سٹ چھوٹے نے سنیا میں خبر ہی سننا میں یار یار دوست میرے دل کردا پنڈ جا کے تو سب کچھ ویکن جی کرد فائدہ کوئی نہیں ਉਹ ਲੋਕ ਘਰ ਕਿੱਦਾਂ ਦਾ ਸੀ ਆਪਣਾ ਸਾਰੇ ਪਿੰਡ ਨਾਲੋਂ ਵਧੀਆ ਸੀ ਸਾਡਾ ਮਕਾਨ ਘਰ ਜਿਹੜਾ ਸੀ ਪਿੰਡ ਨਾਲੋਂ ਵਧੀਆ ਸੀ ਅੱਜ ਉਹਨਾਂ ਦੇ ਬੰਦੇ ਇਹਨਾਂ ਦੇ ਅਫਸਰ ਵੀ ਆ ਨਹੀਂ ਜਾਲਿਆ ਸਜਣਾ ਛੱਡੋ ਫੇਰ ਜਿਹੜੀਆਂ ਲੋਹ ਮੈਨਾਂ ਉਹਦੇ ਵੇਚਣਾ ਵੜੋ ਬਾਕੀ ਜਿਉ ਆ 15 ਅਗਸਤ ਹੁੰਦੀ ਹੈ ਤਾਂ ਯਾਦਾਂ ਤਾਂ ਹੁੰਦੀਆਂ ਨੇ ਮੈਂ ਮੈਂ ਉਹ ਮੁੰਡੇ ਨੂੰ ਆਹ ਮੁੰਡੇ ਆ ਆਪਣੇ ਮੁੰਡੇ ਦੀ ਆਓ ਪਰ ਉਹ ਬਿਠਾ ਲਾਓ ਪਰ ਹਾਂਜੀ ਮੈਂ ਉਹ ਤੇਰੇ ਦਾਦਾ ਪਿਆ ਮੈਂ ਦਾ ਇਹਨਾਂ ਦੇ ਵਿੱਚ ਬਹੁਤ ਮੜਾ ਹਾਲ ਹੈ ਸਵੇਰੇ ਆ ਜੀ ਦਾਦਾ ਪਿਆ ਜਿਆ ਦੀ ਬੰਦਾ ਹਾਂ ਬਈ ਮੈਂ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਹਾਲ ਮੜਾ ਸੀ ਜਿਹਦੀ ਗੱਲ ਨਹੀਂ ਕਰਨੀ ਤੇ ਤੁਹਾਨੂੰ ਇਹ ਕਹਿੰਨੇ ਮੈਂ ਤੁਹਾਨੂੰ ਦੱਸਣਾ ਪਿਆ ਬਈ ਇਹਨਾਂ ਦਿਨਾਂ ਜੋ ਸੀ ਬਈ ਜਿਹੜਾ ਸਾਹਮਣੇ ਆਉਂਦਾ ਸੀ ਨਾ ਇੱਕ ਦੂਜੇ ਨੂੰ ਮਾਰ ਦਿੰਦੇ ਦਾ ਜਿਆਦਾ ਆਉਂਦੀ ਜਿਹੜਾ 15 ਅਗਸਤ ਹੁੰਦੀ ਆਹ ਨਹੀਂ ਹੁੰਦਾ ਜਿੱਤੇ ਨਹੀਂ ਸਾਨੂੰ ਦੱਤ ਨਹੀਂ ਇਹ ਰੇਕਾਰ ਆ ਘਰੋਂ ਬਾਹਰ ਨਹੀਂ ਦੱਗੇ ਆ ਲੋਕਾਂ ਦਾ ਵੇਂਦੇ ਸਾਂ ਹਾਲ ਵੇਂਦੇ ਦਾ ਉਧਰ ਉਹਨਾਂ ਜਿਆਦਾ ਬੜੇ ਤਾਂ ਉਹਨਾਂ ਕਿਆਨ ਦੇ ਸਿਕਾ ਕੋਲ ਲੋਕਾਂ ਦੱਤ ਨਹੀਂ ਕੋਈ ਨਹੀਂ ਦੱਤਦਾ ਕੋਈ ਵੀ ਨਹੀਂ ਦੱਤਦਾ ਰੋਟੀ ਸਾਰੇ ਖਾਂਦੇ ਨੇ ਮਾੜਾ ਕੋਈ ਨਹੀਂ ਇਹ ਰੰਦਾ ਜਿਹੜਾ ਯਾਰ ਮਾਰ ਕਾਇਆ ਗਏ ਲੋਗ ਹੈ ਉਹ ਸਿਰਫ ਇਹ ਐ ਉਹ ਟਾਈਮ ਐਸਾ ਸੀ ਵੰਡੇ ਸੀ ਉਸ ਵੰਡੇ ਦੇ ਵਿੱਚ ਬਹੁਤ ਕੁਝ ਹੋਇਆ ਰੌਲਾ ਪੈ ਗਿਆ ਭਈ ਆਪਾਂ ਚੇਨੇ ਲੜਨਾ ਐ ਠੀਕ ਐ ਪਰ ਜੇ ਤੂੰ ਦੌੜ ਪਈ ਸੀ ਉਹ ਤਾਂ ਮਾਂ ਨ ਪੁੱਤਰ ਨਹੀਂ ਹੈ ਸਮਾਇਆ ਸਾਹਮਣੇ ਮੇਰੇ ਮੈਂ ਵੀ ਖਲੋ ਤਾਦਾ ਨੰਬਰ ਖਲੋ ਤਾਦਾ 4000 ਕੋੜੇ ਤੇ ਸੀ ਉਹਨਾਂ ਦਾ ਬਜਾ ਅਲਾ ਸਾਹਿਬ ਹੈ ਜਿਹੜੇ ਨੇ ਤਕਰੀਬ ਲੋਹ ਇਹਨਾਂ ਨੇ ਕਿ ਮੈਨੂੰ ਆਂਦਾ ਨਹੀਂ ਇਹਨਾਂ ਨੂੰ ਕੁਝ ਨਹੀਂ ਆਖਣਾ ਠੀਕ ਹੈ ਇਹ ਠੀਕ ਲੈ ਇਹਨਾਂ ਨੂੰ ਕੁਝ ਨਹੀਂ ਆਖਣਾ ਸਿਰਫ ਬਾਰਾ ਵਾਲੇ ਨੂੰ ਨਹੀਂ ਚੱਲਣਗਾ ਨਹੀਂ ਤੇ ਮਾਰਦਾ ਸਾਹਮਣੇ ਗੱਲ ਵੇਖੇ ਮੇਰੇ ਸਾਹਮਣੇ ਬੰਦੇ ਪੈ ਨਾ ਤੇ 4-5 ਤੋਂ ਵੱਡੀ ਜਿਹੜੀ ਪੀਂਦੇ ਹਨ ਬੇ ਤਿੰਨ ਚਾਰ ਬੰਦੇ